ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਣਜੀਤ ਚੌਹਾਨ। ਅੱਜ ਦੀ ਵੀਡੀਓ ਬਹੁਤ ਘੈਂਟ ਵੀਡੀਓ ਆ। ਜਿਹੜਾ ਮੁੰਡਿਆਂ ਨੇ ਕੰਮ ਸ਼ੁਰੂ ਕੀਤਾ ਨਾ, ਕੰਮ ਤਾਂ ਪਿੰਡ 'ਚ ਸ਼ੁਰੂ ਕੀਤਾ, ਪਰ ਕੰਮ ਵੇਖ ਕੇ ਤੁਸੀਂ ਸਾਰੇ ਜਾਣੇ ਹੈਰਾਨ ਹੋ ਜਾਓਗੇ ਬਈ ਇੰਨਾ ਵਧੀਆ ਕੰਮ ਕਰਦੇ ਆ। ਬਾਬੇ ਨਾਨਕ ਦੀ ਪੂਰੀ ਕਿਰਪਾ ਇਹਨਾਂ ਦੇ ਉੱਤੇ, ਕਿਉਂਕਿ ਦੁਕਾਨ ਦਾ ਨਾਮ ਵੀ ਨਾਨਕ ਕਾਰ ਬਾਜ਼ਾਰ, ਪਿੰਡ ਭੋਟਨਾ। ਬਾਕੀ ਗੱਲਾਂ ਆਪਾਂ ਤੁਹਾਡੇ ਨਾਲ ਬਾਅਦ ਚ ਕਰਾਂਗੇ। ਆਜੋ ਪਹਿਲਾਂ ਤੁਹਾਨੂੰ ਗੱਡੀਆਂ ਵਿਖਾ ਦਈਏ। ਮੈਂ ਕਹਿੰਦਾ ਬਾਈ, ਜੇ ਤੁਸੀਂ ਗੱਡੀ ਖਰੀਦਣੀ ਆ ਨਾ ਘਰੇ ਰੱਖਣ ਵਾਸਤੇ, ਜਦੋਂ ਤੁਸੀਂ ਇੱਕ ਵਾਰੀ ਇੱਥੇ ਆ ਗਏ, ਗਰੰਟੀ ਆ ਵੀ ਤੁਸੀਂ ਗੱਡੀ ਪੱਕੀ ਲੈ ਕੇ ਜਾਓਗੇ। ਆਜੋ ਤੁਹਾਨੂੰ ਦਿਖਾਉਣੇ ਆ ਬਾਈਆਂ ਦਾ ਕੰਮ। ਲੈ ਵੀ ਬਾਈ, ਕੇਰਾਂ ਸਾਰੀਆਂ ਗੱਡੀਆਂ ਤੇ ਕੈਮਰਾ ਮਾਰ ਦੇ, ਦਿਖਾ ਦੇ ਆਪਣੀਆਂ ਸਾਰੀਆਂ ਗੱਡੀਆਂ। ਲਓ ਵੀ ਮਿੱਤਰੋ, ਦੇਖੋ ਕੇਰਾਂ ਵੀਡੀਓ ਵੇਖ ਕੇ ਤੁਹਾਨੂੰ ਲੱਗਣਾ ਨਹੀਂ ਵੀ ਇਹ ਮੁੰਡੇ ਪਿੰਡ 'ਚ ਕੰਮ ਕਰਦੇ ਆ। ਪੂਰਾ ਘੈਂਟ ਸ਼ੋਰੂਮ ਬਣਾਇਆ ਤੇ ਗੱਡੀਆਂ ਦਾ ਬਾਹਲੀਆਂ ਘੈਂਟ ਆ ਬਾਈਆਂ ਕੋਲੇ, ਬਾਹਲੀਆਂ ਸਾਫ਼ ਨੇ। ਮਾਰ ਦੇ ਕੇਰਾਂ ਬਾਈ ਬਣ ਕੇ ਸਾਰਾ ਕੈਮਰਾ, ਦੇਖੋ ਬਹੁਤ ਘੈਂਟ ਗੱਡੀਆਂ ਨੇ। ਕੰਡੀਸ਼ਨਾਂ ਵੇਖੋ ਤੁਸੀਂ, ਮੈਂ ਕਹਿੰਦਾ ਰੂਹ ਭਰਦੀ ਹੈ ਵੇਖ ਕੇ ਯਾਰ। ਆਹ ਦੇਖੋ ਸਾਰੀਆਂ ਗੱਡੀਆਂ ਦੇ ਨੰਬਰ ਆ ਜਿਹੜੇ ਪੰਜਾਬ ਦੇ ਨੰਬਰ ਮਿਲਣਗੇ। ਪੂਰਾ ਜੈਨੂਇਨ ਕੰਮ ਆ ਬਾਈਆਂ ਦਾ ਯਾਰ, ਬਹੁਤ ਘੈਂਟ ਕੰਮ ਆ ਇਹਨਾਂ ਦਾ। ਤੇ ਬਾਕੀ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਆਂ, ਕਿਸ ਤਰ੍ਹਾਂ ਦੀਆਂ ਗੱਡੀਆਂ ਨੇ, ਕਿਸ ਤਰ੍ਹਾਂ ਦੀਆਂ ਕੰਡੀਸ਼ਨਾਂ ਨੇ, ਕਿੱਥੋਂ ਕਿੱਥੋਂ ਦੇ ਨੰਬਰ ਆਉਂਦੇ ਆ ਇਹਨਾਂ ਕੋਲੇ, ਕੀ ਰੇਟ ਆ, ਉਹ ਸਾਰੀ ਬਾਈਆਂ ਨਾਲ ਮੈਂ ਤੁਹਾਡੀ ਗੱਲਬਾਤ ਕਰਾਉਣਾ। ਕੇਰਾਂ ਤੁਹਾਡੀ ਮੈਂ ਨਿਗਾਹ ਸਾਰੀਆਂ ਗੱਡੀਆਂ ਦੇ ਉੱਤੇ ਮਰਵਾ ਦਿੱਤੀ। ਤੇ ਆਓ ਹੁਣ ਆਪਾਂ ਬਾਈ ਦੇ ਨਾਲ ਕਰਦੇ ਆਂ ਗੱਲਬਾਤ।
ਹੋਰ ਠੀਕ ਠਾਕ ਬਾਈ ਰਣਜੀਤ?
ਹਾਂ ਵਧੀਆ ਬਾਈ।
ਚਲੋ ਵਧੀਆ ਹੀ ਚਾਹੀਦਾ।
ਅੱਛਾ ਪਿੰਦੇ ਬਾਈ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਵੀ ਬਾਬੇ ਨਾਨਕ ਦੀ ਤੁਹਾਡੇ ਤੇ ਪੂਰੀ ਮਿਹਰ ਆ ਹਨਾ, ਕੰਮ ਬਹੁਤ ਵਧੀਆ ਚੱਲ ਰਿਹਾ, ਕਿਉਂਕਿ ਮੂੰਹ ਤੇ ਵਡਿਆਈ ਨਹੀਂ ਹੁੰਦੀ।
thank you ਜੀ, thank you. ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹੁਣ ਪਤਾ ਲੱਗਦਾ ਪੰਜਾਬ ਚੋਂ ਜਦੋਂ ਮੁੰਡੇ ਗੱਡੀਆਂ ਲੈਣ ਆਉਂਦੇ ਆ ਹਨਾ।
ਹਾਂਜੀ ਹਾਂ, ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਸਾਡੇ ਦਰਸ਼ਕਾਂ ਨੂੰ ਗੱਡੀਆਂ ਬਾਰੇ ਜਾਣਕਾਰੀ ਦਿਓ ਵੀ ਸਭ ਤੋਂ ਪਹਿਲਾਂ ਗੱਡੀ scorpio ਆ ਬਾਈ।
ਹਾਂ, ਇਹ scorpio S11 top model ਜੀ, ਫਸਟ ਓਨਰ।
ਠੀਕ ਹੈ, ਇਹਦੇ ਬਾਰੇ ਜਾਣਕਾਰੀ ਦਿਓ ਸਾਰੀ।
ਇਹ ਬਾਈ ਜੀ 2000 ਮੈਨੂਫੈਕਚਰ, 18 ਰਜਿਸਟਰਡ, 19 ਹੈ, ਫਸਟ ਓਨਰ ਆ, ਓਰੀਜਨਲ ਪੰਜਾਬ ਨੰਬਰ ਹੈ ਜੀ, ਇੰਸ਼ੋਰੈਂਸ ਫੁੱਲ ਆ, ਅਲਾਏ ਟਾਇਰ 20 ਇੰਚ ਜਮਾ ਨਵੇਂ ਵਰਗੇ ਲਾ ਕੇ ਚੈੱਕ ਕਰਾ ਦਿਓ ਜੀ।
ਠੀਕ ਹੈ, ਆਹ ਦਿਖਾ ਦੇ ਬਈ ਲੈ।
ਹਾਂਜੀ, ਤੇ ਕਾਰ ਕੰਡੀਸ਼ਨ ਦੀ, ਚਾਲ ਚਲਾਵੇ ਦੀ ਜਮਾ ਨਵੀਂ ਹੈ ਜੀ।
ਠੀਕ ਹੈ ਬਾਈ,
ਤੇ ਸੀਟ ਕਵਰ ਵਿੱਚੋਂ ਚੈੱਕ ਕਰਾ ਦਿਓ, ਗੱਡੀ ਬਹੁਤ ਸੋਹਣੀ ਹੈ ਕੰਡੀਸ਼ਨ ਦੀ।
ਆ ਜਾ ਬਾਈ।
ਹਾਂਜੀ, ਮੈਨੂਫੈਕਚਰ 18, ਰਜਿਸਟਰਡ 19 ਹੈ ਜੀ।
ਠੀਕ ਹੈ ਬਾਈ, ਰੇਟ ਕੀ ਹੈ ਇਹਦਾ?
ਹਾਂਜੀ, ਇਹਦੀ ਆਪਾਂ 13,80,000 ਡਿਮਾਂਡ ਕਰਦੇ ਆ, ਮਾਣ ਤਾਣ ਵਧੀਆ ਕਰ ਦਿਆਂਗੇ ਮੌਕੇ ਤੇ।
ਰੇਟ ਵੀ ਦੱਸ। ਠੀਕ ਹੈ,
ਹਾਂਜੀ ਹਾਂ, ਕਾਗਜ਼ ਪੱਤਰਾਂ ਦੀ ਕਸਟਮਰ ਦੇ ਨਾਂ ਹੋਣ ਤੱਕ ਆਪਣੀ ਫੁੱਲ ਗਾਰੰਟੀ ਹੋਊ ਸਾਰੀਆਂ ਕਾਰਾਂ ਦੀ।
ਠੀਕ ਹੈ। ਤੇ ਆਹ ਬਲੈਕ ਆ ਜਿਹੜੀ ਬਾਈ ਇਹ?
ਹਾਂਜੀ, ਇਹ ਬਾਈ ਜੀ 2022 ਮਾਡਲ, ਫਸਟ ਓਨਰ, ਸਿਰਫ 32,000 ਕਿਲੋਮੀਟਰ ਚੱਲੀ ਆ, ਸੀਟਾਂ ਤੋਂ ਲਿਫਾਫੇ ਵੀ ਨਹੀਂ ਲਹੇ। ਤੁਸੀਂ ਗੱਡੀ ਦੇ ਨਾਲ ਦੇ ਟਾਇਰ ਆ, ਕੰਡੀਸ਼ਨ ਚੈੱਕ ਕਰਾ ਦਿਓ, ਨਾਲ ਦੇ ਹੀ ਟਾਇਰ ਆ, ਹੁਣ ਤੱਕ ਕਲਮ ਵੀ ਲੱਗੀ ਹੋਵੇ ਗੱਡੀ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ, ਠੀਕ ਹੈ। ਮੈਨੂੰ ਤਾਂ ਬਈ ਜਮੇ ਨਵੀਂ ਲੱਗਦੀ ਹੈ।
ਬਿਲਕੁਲ ਜਮਾ ਬ੍ਰਾਂਡ ਨਿਊ ਆ ਜੀ।
ਗੱਡੀਆਂ ਬਾਈਆਂ ਕੋਲੇ ਸਾਰੀਆਂ ਨਵੀਆਂ ਨੇ, ਹਨਾ ਬਾਈ?
ਬਿਲਕੁਲ ਜੀ, ਬਿਲਕੁਲ।
ਤੇ ਅੱਛਾ ਬਾਈ, ਮੈਨੂੰ ਇਹ ਦੱਸੋ ਬਈ ਹੁਣ ਜਿਹੜੀ ਅੱਜ ਕੱਲ੍ਹ ਟੌਪ ਆ ਹਨਾ, ਸਭ ਤੋਂ ਵੱਧ ਮੰਗ ਕਿਹੜੀ ਗੱਡੀ ਦੀ ਆ?
ਹਾਂਜੀ। ਹੁਣ ਬਾਈ ਜੀ ਦੇਖੋ, NRI ਭਰਾਵਾਂ ਦੀ ਡਿਮਾਂਡ ਤਾਂ ਜ਼ਿਆਦਾ scorpio ਦੀ ਹੋਈ ਆ ਜੀ। ਆਪਾਂ ਇਸ ਕਰਕੇ ਜ਼ਿਆਦਾ scorpio, thar ਤੇ fortuner ਦਾ ਹੀ ਕੰਮ ਕਰਦੇ ਆ। ਛੋਟੀ ਗੱਡੀ ਬਹੁਤ ਘੱਟ ਆਉਂਦੀ ਆਪਣੇ ਕੋਲੇ।
ਤੇ ਪਿੰਦੇ ਵੀਰੇ, ਹੁਣ ਆਪਣੇ ਕੋਲੇ scorpio ਕਿੰਨੀਆਂ ਖੜੀਆਂ ਨੇ?
ਘੱਟੋ ਘੱਟ 12 ਤੋਂ 15 ਕਾਰਾਂ ਹੋਣਗੀਆਂ ਹਾਜ਼ਰ।
ਬੱਲੇ।
ਹਾਂਜੀ।
ਲਓ ਬਾਈ ਜੀ, ਜਿਹੜੇ ਮੇਨ scorpio ਦੇ ਫੈਨ ਆ ਉਹ ਪਹਿਲ ਦੇ ਆਧਾਰ ਤੇ ਆਇਓ, ਕਿਉਂਕਿ 12-13 ਗੱਡੀਆਂ ਜਿਹੜੀਆਂ ਖੜੀਆਂ ਪੂਰੀਆਂ ਘੈਂਟ ਗੱਡੀਆਂ ਨੇ। ਤੇ ਆਹ ਬਾਈ thar ਆ।
ਇਹ thar ਆ ਜੀ, 2023 ਮਾਡਲ, 11,000 ਕਿਲੋਮੀਟਰ ਚੱਲੀ ਆ, ਫਸਟ ਓਨਰ ਹੈ।
ਠੀਕ ਹੈ,
ਸਾਰੀ ਓਰੀਜਨਲ ਦੀ ਲਿਖ ਕੇ ਗਾਰੰਟੀ ਦੇਵਾਂਗੇ। ਟਾਇਰ ਨਾਲ ਦੇ ਆ, ਚੈੱਕ ਕਰਾ ਦਿਓ ਜੀ, ਵਿੱਚੋਂ ਕੰਡੀਸ਼ਨ ਚੈੱਕ ਕਰਾ ਦਿਓ, ਜਮਾ ਨਵੀਂ ਆ, ਬ੍ਰਾਂਡ ਨਿਊ ਆ। ਸੋਹਣਾ ਨੰਬਰ ਲੱਗਿਆ ਵਾ ਗੱਡੀ ਨੂੰ 3737, original Punjab number, first owner.
ਠੀਕ ਹੈ ਬਈ, ਆਹ ਦਿਖਾ ਦੇ ਕਰਾਂ ਵਿੱਚੋਂ ਬਾਈ ਬਣ ਕੇ।
ਹਾਂਜੀ। ਤੇ ਆ ਮਗਰ ਸੀਟਾਂ ਤੇ ਲਿਫਾਫੇ ਵੀ ਨਹੀਂ ਲਹੇ ਹਜੇ, ਮਗਰਲੀਆਂ ਸੀਟਾਂ ਯੂਜ਼ ਹੀ ਨਹੀਂ ਹੋਈਆਂ ਜੀ। ਓਕੇ।
ਆਪਣਾ ਰਣਜੀਤ। ਅੱਛਾ ਬਾਈ ਪਿੰਦੇ, ਇੱਕ ਗੱਲ ਦੱਸ ਵੀ ਜਿਹੜੀਆਂ ਗੱਡੀਆਂ ਖੜੀਆਂ ਸਾਰੀਆਂ ਦੇ ਪੰਜਾਬ ਨੰਬਰ ਹੀ ਆ?
ਹਾਂਜੀ, ਆਪਣੇ ਕੋਲੇ ਓਰੀਜਨਲ ਪੰਜਾਬ ਨੰਬਰ ਹੀ ਸਟਾਕ ਮਿਲੂ ਜਿੰਨਾ ਮਿਲੂ ਬਾਈ ਰਣਜੀਤ।
ਠੀਕ ਹੈ।
ਹਾਂਜੀ।
ਤੇ ਆਹ ਬਾਈ scorpio?
ਇਹ 2021 ਮਾਡਲ ਆ ਜੀ, ਓਰੀਜਨਲ ਪੰਜਾਬ ਨੰਬਰ, ਪੱਕਾ ਨੰਬਰ, ਫੁੱਲ ਇੰਸ਼ੋਰੈਂਸ, ਕੈਪਟਨ ਸੀਟਾਂ 'ਚ ਹੈ, 20 ਇੰਚ ਅਲਾਏ ਟਾਇਰ ਐਕਸਟਰਾ ਲੱਗੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇਹਦੀ ਆਪਾਂ ਡਿਮਾਂਡ ਬਾਈ ਜੀ ਕਰਦੇ ਆ 15.25 ਲੱਖ ਰੁਪਈਆ ਜੀ।
15.25 ਲੱਖ।
ਹਾਂ, ਉਹਦੇ ਚੋਂ ਮਾਣ ਤਾਣ ਮੌਕੇ ਤੇ ਕਸਟਮਰ ਦਾ ਆਏ ਦਾ ਹੋਊਗਾ।
ਠੀਕ ਹੈ, ਇਹਦੇ ਬਾਰੇ ਵੀ ਬਾਈ ਜਾਣਕਾਰੀ ਦੇ।
ਇਹ ਬਾਈ ਜੀ 2017 ਮਾਡਲ ਆ, ਸੈਕੰਡ ਓਨਰ ਦੀ ਹੈ, ਇੰਸ਼ੋਰੈਂਸ ਇਹਦਾ ਫੁੱਲ ਹੈ, 20 ਇੰਚ ਅਲਾਏ ਟਾਇਰ ਜਮਾ ਨਵੇਂ ਵਰਗੇ ਲੱਗੇ ਗੱਡੀ ਨੂੰ ਜੀ।
ਠੀਕ ਹੈ,
ਇਹਦੀ ਆਪਾਂ ਡਿਮਾਂਡ 10 ਸੌਰੀ 11,25,000 ਰੁਪਇਆ ਕਰਦੇ ਆ, 10,80,000 ਦੀ ਲਾਸਟ ਗੱਡੀ ਦੇ ਦਿਆਂਗੇ ਕਸਟਮਰ ਨੂੰ।
ਠੀਕ ਹੈ, ਮਾਨਤਾਨ ਕਰਕੇ ਕਰਾਈ।
ਹਾਂਜੀ।
ਤੇ ਇੱਧਰ ਖੜੀ ਆ ਚਿੱਟੀ, ਇਹਦੀ ਜਾਣਕਾਰੀ।
ਆ ਜਾਓ ਬਾਈ ਜੀ। ਇਹ ਬਾਈ ਜੀ 2021 ਮਾਡਲ S7 convert 11 ਚ ਹੋਈ ਵੀ ਆ, ਅਲਾਏ ਟਾਇਰ 20 ਇੰਚ ਜਮਾ ਨਵੇਂ ਵਰਗੇ ਲੱਗ ਗਏ, ਕੈਪਟਨ ਸੀਟਾਂ 'ਚ ਕਨਵਰਟ ਆ ਜੀ, ਸੀਟ ਕਵਰ ਜਮਾ ਨਵੇਂ ਲੱਗੇ ਵੇ ਆ, 1,15,000 ਕੰਪਨੀ ਰਿਕਾਰਡ ਗੱਡੀ ਚੱਲੀ ਆ ਜੀ।
ਹਾਂ,
ਇਹਨੂੰ ਨੰਬਰ ਸਿੰਪਲ ਮਿਲੂਗਾ, ਹੁਣ ਇਹਨੂੰ 0007 ਨੰਬਰ ਉਹ ਨਾਲ ਨਹੀਂ ਮਿਲਣਾ ਜੀ।
ਠੀਕ ਹੈ।
ਇਹਦੀ ਆਪਾਂ 12.5 ਲੱਖ ਰੁਪਏ ਡਿਮਾਂਡ ਕਰਦੇ ਆ, 12.25 ਲੱਖ ਰੁਪਏ ਦੀ ਗੱਡੀ ਮੌਕੇ ਤੇ ਕਸਟਮਰ ਨੂੰ ਦੇ ਦਿਆਂਗੇ।
ਜਿਹੜਾ ਨੰਬਰ ਲੱਗਿਆ ਹੋਇਆ ਇਹ ਜਾਂ ਬਦਲਣਾ ਨੰਬਰ?
ਇਹ ਨੰਬਰ ਚੇਂਜ ਹੋਊਗਾ ਜੀ ਇਹਦਾ, ਓਨਰ ਫਸਟ ਹੀ ਮਿਲੂਗੀ ਜੀ।
ਠੀਕ ਹੈ, ਠੀਕ ਹੈ, Okay okay okay.
ਹਾਂਜੀ।
ਤੇ ਇੱਧਰ ਆ ਖੜੀ ਹੈ ਕਾਲੀ scorpio ਬਾਈ।
ਕਾਲੀ scorpio ਜੀ।
ਹਾਂ, ਇਹ ਕਿਹੜੀ ਮਾਡਲ ਆ ਬਾਈ?
ਇਹ ਬਾਈ ਜੀ 2023 ਮੈਨੂਫੈਕਚਰ ਆ, ਰਜਿਸਟਰਡ 24 ਆ, ਸਿਰਫ 32 ਤੋਂ 35,000 ਕਿਲੋਮੀਟਰ ਚੱਲੀ ਆ, ਪਹਿਲੇ ਨਾਂ ਦੀ ਆ, ਇੰਸ਼ੋਰੈਂਸ ਫੁੱਲ ਹੈ ਇਹਦਾ, ਕੈਪਟਨ ਸੀਟਾਂ ਵਾਲੀ ਆ, ਫੁੱਲ ਟੌਪ ਮਾਡਲ ਆ ਜੀ।
ਇਹ ਕਿੰਨੇ ਦੀ ਦੇਣੀ ਆ ਬਾਈ?
ਇਹਦੀ ਆਪਾਂ 17,90,000 ਰੁਪਏ ਡਿਮਾਂਡ ਕਰਦੇ ਆ ਜੀ, ਤੇ ਇਹ ਆਪਾਂ ਗੱਡੀ ਮੌਕੇ ਤੇ ਕਸਟਮਰ ਨੂੰ 17,60,000 ਦੀ ਦੇ ਦਿਆਂਗੇ ਜੀ।
ਠੀਕ ਹੈ ਬਾਈ,
ਹਾਂਜੀ।
ਬਹੁਤ ਘੈਂਟ ਆ ਬਾਈ ਗੱਡੀ ਇਹ।
ਕਾਰਾਂ ਦਾ ਲਾਂਭਾ ਨਹੀਂ ਆਊ ਬਾਈ ਰਣਜੀਤ, ਜਿਹੜੀ ਗੱਲ ਕਹਿਤੀ ਬੰਦੇ ਨੇ ਵੀਡੀਓ 'ਚ ਦੇਖ ਲਈ, ਉਹੀ ਗੱਡੀ ਇੱਥੇ ਆ ਕੇ ਉਹੀ ਚੀਜ਼ ਨਿਕਲੂਗੀ ਆਪਣੀ।
ਹਾਂ, ਤਾਂ ਹੀ ਬਾਈ ਕੰਮ ਚੱਲ ਰਿਹਾ ਆਪਣਾ, ਮੇਨ ਗੱਲ ਤਾਂ ਇਹ ਆ।
ਹਾਂਜੀ ਹਾਂ, ਪਰਮਾਤਮਾ ਦੀ ਕਿਰਪਾ ਜੀ, ਬਿਲਕੁਲ ਜੀ ਬਿਲਕੁਲ।
ਠੀਕ ਆ, ਆ ਜਾ ਬਾਈ, ਇੱਧਰ ਵੀ ਆ ਜਾ।
ਅੱਛਾ ਪਿੰਦੇ ਬਾਈ, ਆਹ ਕਿਹੜਾ ਮਾਡਲ ਆ?
ਇਹ ਤਾਂ ਆਪਣੇ ਲੋਕਲ ਨੰਬਰ ਦੀ ਹੈ ਜੀ, ਸਿਰਫ 18,000 ਕਿਲੋਮੀਟਰ ਚੱਲੀ ਆ। ਅਲਾਏ ਟਾਇਰ ਚੈੱਕ ਕਰਾ ਦਿਓ, ਜਮਾ ਨਵੇਂ ਆ, ਸਭ ਕੁਝ ਨਾਲ ਮਿਲੂਗਾ ਬਿੱਲ ਤੋਂ ਲੈ ਕੇ। 2024 ਮਾਡਲ, ਸਿਰਫ 18,000 ਕਿਲੋਮੀਟਰ ਚੱਲੀ, S11 top model ਜੀ। ਲੋਕਲ ਬਰਨਾਲਾ ਨੰਬਰ ਆ ਜੀ, ਚੈੱਕ ਕਰਾ ਦਿਓ ਜੀ। ਕੁਛ ਮਹੀਨੇ ਹੀ ਚੱਲੀ ਆ, ਸਿਰਫ 10 ਤੋਂ 11 ਮਹੀਨੇ ਚੱਲੀ ਆ ਜੀ ਇਹ।
ਇਹ ਕਿੰਨੇ ਦੀ ਬਣੂ ਬਾਈ? ਇਹ ਕਿੰਨੇ ਦੀ ਬਣੂ?
ਇਹ ਆਪਾਂ 18 ਲੱਖ 10 ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਮਾਣ ਤਾਣ ਵਧੀਆ ਹੋ ਜਾਊਗਾ ਜੀ।
ਠੀਕ ਹੈ ਬਾਈ।
ਹਾਂਜੀ,
ਲੈ ਬਾਈ, ਚੈੱਕ ਕਰ ਲਓ ਗੱਡੀਆਂ ਸਾਰੀਆਂ।
ਇੱਕ ਉਹ 17 ਮਾਡਲ ਦੇਖ ਲਓ ਜੀ, ਆ ਜਾ।
ਹਾਂਜੀ, ਇੱਧਰ 17 ਮਾਡਲ ਖੜੀ ਆ।
ਹਾਂਜੀ,
ਗੱਡੀਆਂ ਸਾਰੀਆਂ ਹੀ ਟੌਪ ਆ ਬਾਈ। ਜਦੋਂ ਤੁਸੀਂ ਇੱਕ ਵਾਰੀ ਆ ਗਏ ਨਾ ਇੱਥੇ, ਗੱਡੀ ਗਰੰਟੀ ਵਾਲੀ ਲੈ ਕੇ ਜਾਓਗੇ।
ਦੇਖੋ ਬਾਈ ਜੀ, ਬਾਈ ਰਣਜੀਤ, ਗੱਲ ਆਏ ਆ ਵੀ ਕਸਟਮਰ ਨੇ ਦਿਲੋਂ ਲੈਣੀ ਹੋਵੇ ਗੱਡੀ, ਖਾਲੀ ਨਹੀਂ ਮੁੜਦਾ ਕੰਡੀਸ਼ਨ ਦੇਖ ਕੇ।
ਹਾਂ
ਇਹ 2017 ਮਾਡਲ ਆ, ਬੰਪਰ ਟੂ ਬੰਪਰ ਓਰੀਜਨਲ ਦੀ ਲਿਖ ਕੇ ਗਾਰੰਟੀ ਦੇਵਾਂਗੇ। ਅਲਾਏ ਟਾਇਰ ਚੈੱਕ ਕਰਾ ਦਿਓ, ਆਡੀ ਵਾਲੇ 20 ਇੰਚ ਜਮਾ ਨਵੇਂ ਵਰਗੇ ਲੱਗੇ ਆ, ਕੈਪਟਨ ਸੀਟਾਂ 'ਚ ਆ, ਫਸਟ ਓਨਰ ਆ, ਓਰੀਜਨਲ ਪੰਜਾਬ ਨੰਬਰ, ਲੁਧਿਆਣਾ ਨੰਬਰ ਦੀ ਜੀ।
ਠੀਕ ਹੈ। ਆਹ ਦਿਖਾ ਦੇ ਬਾਈ ਵਿੱਚੋਂ ਚੰਗੀ ਤਰ੍ਹਾਂ।
ਹਾਂਜੀ, ਕਾਰ ਕੰਡੀਸ਼ਨ ਦੀ, ਇੰਟੀਰੀਅਰ ਦੀ ਇੰਨੀ ਸੋਹਣੀ ਆ ਜਿੰਨੀ ਵੀ ਕਹਿ ਦਿਓ ਜੀ। ਇਹਦੀ ਆਪਾਂ ਸਿਰਫ ਡਿਮਾਂਡ ਕਰਦੇ ਆ 12 ਲੱਖ 25 ਹਜ਼ਾਰ, ਮੌਕੇ ਤੇ ਮਾਣ ਤਾਣ ਵਧੀਆ ਹੋ ਜਾਊਗਾ ਕਸਟਮਰ ਦਾ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਗੱਡੀਆਂ ਪੂਰੀਆਂ ਘੈਂਟ ਆ ਬਾਈਆਂ ਕੋਲੇ, ਗੱਡੀਆਂ ਵੀ ਘੈਂਟ ਆ ਤੇ ਬੰਦੇ ਵੀ ਬਹੁਤ ਘੈਂਟ ਆ ਇਹ, ਤਾਂ ਹੀ ਤਾਂ ਕੰਮ ਚੱਲ ਰਿਹਾ ਬੈਠੇ ਪਿੰਡ 'ਚ। ਮੈਂ ਤੁਹਾਨੂੰ ਇੱਕ ਵਾਰੀ ਪਤਾ ਨੋਟ ਕਰਾ ਦਾਂ, ਕੁਛ ਕੁ ਗੱਡੀਆਂ ਰਹਿੰਦੀਆਂ ਨੇ, ਉਹਦੀ ਜਾਣਕਾਰੀ ਵੀ ਤੁਹਾਨੂੰ ਦਿੰਦੇ ਆ। ਤੁਸੀਂ ਪਹੁੰਚਣਾ ਕਿੱਥੇ ਆ ਪਹਿਲਾਂ ਤਾਂ ਇਹ ਦੇਖੋ। ਬਰਨਾਲੇ ਤੋਂ ਜਿਹੜਾ ਮੋਗਾ ਰੋਡ ਆ, ਹਾਈਵੇ ਰੋਡ ਦੇ ਉੱਪਰ ਪਿੰਡ ਪੈਂਦਾ bhotna, ਜ਼ਿਲ੍ਹਾ ਪੈਂਦਾ ਬਰਨਾਲਾ, ਤਹਿਸੀਲ ਪੈਂਦਾ ਤਪਾ। ਬਰਨਾਲੇ ਤੋਂ ਸਿਰਫ 20 ਕਿਲੋਮੀਟਰ ਦੂਰ ਆ ਪਿੰਡ bhotna। ਪਿੰਡ ਭੋਤਨੇ ਪਹੁੰਚਣਾ ਤੁਸੀਂ, ਜਮਾ ਰੋਡ ਦੇ ਉੱਪਰ ਨਾਨਕ ਕਾਰ ਬਾਜ਼ਾਰ ਆ ਮੁੰਡਿਆਂ ਦਾ। ਬਹੁਤ ਘੈਂਟ ਕੰਮ ਆ। ਇੱਕ ਦੋ ਗੱਡੀਆਂ ਰਹਿੰਦੀਆਂ, ਆਜੋ ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਕਰਾਉਣੀ।
ਹਾਂਜੀ ਬਾਈ ਜੀ।
ਪਿੰਦੇ ਬਾਈ, ਆਹ ਕਿਹੜੀ ਆ? ਇਹ ਤਾਂ ਮੈਨੂੰ ਲੱਗਦਾ ਉਹ ਨਹੀਂ ਜਿਹਨੂੰ ਕਹਿੰਦੇ ਜਮਦੂਤ ਦਾ ਝੋਟਾ, ਉਹੀ ਆ ਬਾਈ ਇਹ fortuner ਹੈ।
ਹਾਂਜੀ ਹਾਂਜੀ, ਉਹੀ ਹੈ ਜੀ, ਉਹੀ ਹੈ ਜੀ, ਉਹੀ fortuner ਜੀ। ਇਹ 2015 ਮਾਡਲ ਆ ਬਾਈ ਰਣਜੀਤ, ਆਟੋਮੈਟਿਕ ਜਾਂ ਬਹੁਤ ਘੱਟ ਆਟੋ 'ਚ ਮਿਲਦੀ ਹੈ ਗੱਡੀ ਜੀ।
ਅੱਛਾ,
ਫਸਟ ਓਨਰ ਆ, original Punjab number, first owner, insurance full ਆ ਅਪ੍ਰੈਲ 2026 ਤੱਕ।
ਠੀਕ ਹੈ ਬਾਈ।
ਟਾਇਰ ਜਮਾ ਨਵੇਂਗਾ ਜੀ ਗੱਡੀ ਨੂੰ, ਅਪੋਲੋ ਦੇ ਟਾਇਰ ਆ, ਕੋਈ ਐ ਚਾਈਨਾ ਮੇਡ ਨਹੀਂ, ਕੰਪਨੀ ਦੇ ਟਾਇਰ ਆ ਜੀ।
ਇਹਦੀ ਡਿਮਾਂਡ ਕੀ ਹੈ ਬਾਈ?
ਕਾਰ ਕੰਡੀਸ਼ਨ ਦੀ ਬਹੁਤ ਸੋਹਣੀ ਆ, 13.5 ਲੱਖ ਰੁਪਏ ਡਿਮਾਂਡ ਕਰਦੇ ਆ, ਬਾਕੀ ਕਸਟਮਰ ਦਾ ਆਏ ਤੇ ਪੂਰਾ ਵਧੀਆ ਮਾਣ ਤਾਣ ਹੋ ਜਾਊਗਾ ਜੀ।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਇਹ fortuner ਆ ਤੇ ਆਹ ਵਾਲੀ?
fortuner ਜੀ, ਇਹ ਵੀ fortuner ਆ, ਇਹ ਨਵੀਂ ਸ਼ੇਪ ਦੀ ਆ ਗਈ ਜੀ।
ਹਾਂ, ਸ਼ੇਪ ਦਾ ਫਰਕ ਪੈ ਗਿਆ ਨਾ, ਇਹ ਨਵੀਂ ਸ਼ੇਪ ਚ ਆ ਗਈ।
ਹਾਂਜੀ ਹਾਂਜੀ ਹਾਂਜੀ
ਤੇ ਨੰਬਰ ਇਹਦਾ ਹੀ ਆ ਬਾਈ?
ਹਾਂਜੀ, ਨੰਬਰ ਇਹਦਾ ਬਹੁਤ ਸੋਹਣਾ ਗਾ।
ਨੰਬਰ ਬਹੁਤ ਸੋਹਣਾ ਹੈ ਨਾ।
ਹਾਂਜੀ ਹਾਂਜੀ, ਤੇ ਇਹ ਵੀ ਫਸਟ ਓਨਰ ਹੈ, ਓਰੀਜਨਲ ਪੰਜਾਬ ਨੰਬਰ ਹੈ ਤੇ ਇਹ 28 ਦਸੰਬਰ 2016 ਮਾਡਲ ਆ, ਬਸ 17 ਹੀ ਮੰਨ ਲਓ ਜੀ।
ਠੀਕ ਹੈ। ਠੀਕ ਹੈ।
ਫਸਟ ਓਨਰ ਹੈ, ਕਾਰ ਕੰਡੀਸ਼ਨ ਦੀ ਬਹੁਤ ਵਧੀਆ ਹੈਗੀ, ਟਾਇਰ ਜਮਾ ਨਵੇਂ ਵਰਗੇ ਲੱਗੇ ਗੱਡੀ ਨੂੰ। ਇਹ ਵੀ 4x4 auto ਚ ਆ ਜੀ।
ਅੰਦਰੋਂ ਦਿਖਾ ਦੇ ਬਾਈ ਕਿਹੜਾ ਕੈਮਰਾ ਮਾਰ ਕੇ। ਤੇ ਪਿੰਦੇ ਬਾਈ, ਇਹਦੀ ਡਿਮਾਂਡ ਕੀ ਆ?
ਹਾਂਜੀ ਹਾਂ, ਇਹਦੀ ਬਾਈ ਜੀ ਆਪਾਂ 21 ਲੱਖ ਰੁਪਏ ਡਿਮਾਂਡ ਕਰਦੇ ਆ ਜੀ ਗੱਡੀ ਦੀ।
ਠੀਕ ਆ।
ਹਾਂਜੀ,
ਮਾਨਤਾਨ ਕਿੰਨਾ ਹੋ ਜੂ?
ਇਹਦੇ ਚੋਂ ਮਾਣ ਤਾਣ ਵਧੀਆ ਕਰ ਦਿਆਂਗੇ, ਕੋਈ ਗੱਲ ਨਹੀਂ, ਕਸਟਮਰ ਦੇ ਆਉਣ ਤੇ ਆ ਜੀ।
ਠੀਕ ਆ।
ਹਾਂਜੀ, ਗੱਡੀ ਬੰਦੇ ਦੇ ਪਸੰਦ ਆ ਗਈ, ਆਪਾਂ ਖਾਲੀ ਨਹੀਂ ਮੋੜਦੇ ਜੀ।
ਤੇ ਚੱਲਦੀ ਵੀਡੀਓ 'ਚ ਬਈ ਆਪਣਾ ਨੰਬਰ ਵੀ ਬੋਲ ਦਿਓ ਪਹਿਲਾਂ।
ਆਪਣੇ ਬਾਈ ਜੀ ਨੰਬਰ ਹੈਗੇ ਆ 98782 71083, 94638 00433।
9876947007 ਜੀ।
ਤੇ ਇੱਕ ਆਪਦੇ ਮੂੰਹ ਨਾਲ ਤੁਸੀਂ ਐਡਰੈਸ ਵੀ ਦੱਸ ਦਿਓ ਆਪਣਾ।
ਆਪਣਾ ਬਾਈ ਜੀ ਐਡਰੈਸ ਹੈਗਾ ਪਿੰਡ ਭੋਤਨਾ, ਡਿਸਟ੍ਰਿਕਟ ਬਰਨਾਲਾ। ਬਰਨਾਲੇ ਤੋਂ ਮੋਗਾ ਹਾਈਵੇ ਦੇ ਉੱਪਰ ਭੋਤਨਾ ਪਿੰਡ ਪੈਂਦਾ ਜੀ। ਆਪਣਾ ਹਾਈਵੇ ਦੇ ਉੱਪਰ ਹੀ ਆ ਜੀ, ਨਾਨਕ ਕਾਰ ਬਾਜ਼ਾਰ, ਪਿੰਡ ਭੋਤਨਾ, ਡਿਸਟ੍ਰਿਕਟ ਬਰਨਾਲਾ ਜੀ।
ਬਾਕੀ ਬਾਈ ਗੱਡੀਆਂ ਤੁਸੀਂ ਸਾਰਿਆਂ ਨੇ ਵੇਖ ਲਈਆਂ, ਜਿਹੜਾ ਕੁਝ ਵੀਡੀਓ 'ਚ ਵਿਖਾਇਆ ਉਸ ਤਰ੍ਹਾਂ ਦੀ ਤੁਹਾਨੂੰ ਗੱਡੀ ਮਿਲਣੀ ਆ। ਕੋਈ ਲੁੱਕ ਛਿਪ ਕੇ ਗੱਲ ਨਹੀਂ ਕਰਨੀ, ਕੰਡੀਸ਼ਨ ਆ ਜਿਹੜੀ ਤੁਹਾਡੇ ਸਾਹਮਣੇ ਆ। ਇੱਕ ਵਾਰ ਵੀਰ ਬਣ ਕੇ ਜ਼ਰੂਰ ਆਇਓ ਜਿਹਨੇ ਗੱਡੀ ਘਰੇ ਰੱਖਣੀ ਆ ਨਾ। ਮੈਂ ਕਹਿੰਦਾ ਜਦੋਂ ਤੁਸੀਂ ਆ ਕੇ ਪੱਕੀ ਗੱਡੀ ਲੈ ਕੇ ਜਾਓਗੇ, ਮਾਣ ਤਾਣ ਵੀ ਬਾਈ ਵਧੀਆ ਕਰ ਦਿੰਦੇ ਆ ਤੇ ਗੱਡੀਆਂ ਵੀ ਇਹਨਾਂ ਕੋਲੇ ਪੂਰੀਆਂ ਟੌਪ ਦੀਆਂ ਹੁੰਦੀਆਂ। ਤੁਸੀਂ ਪਹੁੰਚਣਾ ਪਿੰਡ ਭੋਤਨੇ, ਨਾਨਕ ਕਾਰ ਬਾਜ਼ਾਰ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦੇ ਆ, ਬਾਈਆਂ ਨੂੰ ਕਾਲ ਕਰ ਲਿਓ।
ਇੱਕ ਆਪਾਂ ਹੋਰ ਆਫਰ ਦਿੰਦੇ ਆ ਜੀ।
ਹਾਂਜੀ ਬਾਈ।
ਕਸਟਮਰ ਨੇ ਮੰਨ ਕੇ ਚੱਲੋ ਲੋਨ ਕਰਾਉਣਾਗਾ ਜੀ, ਆਪਣੀ ਲੋਨ ਦੀ ਸੁਵਿਧਾ ਫੁੱਲ ਹੈ ਜੀ।
ਠੀਕ ਹੈ, ਠੀਕ ਹੈ,
70 ਤੋਂ 80% ਗੱਡੀ ਦਾ ਜਿੰਨੇ ਦਾ ਸੌਦਾ ਹੋਊ, 70 ਤੋਂ 80% ਆਪਾਂ ਲੋਨ ਕਰਾ ਕੇ ਦੇ ਦਾਂਗੇ। ਸਿਬਲ ਸਹੀ ਹੋਣਾ ਚਾਹੀਦਾ ਬੰਦੇ ਦਾ।
ਠੀਕ ਹੈ,
ਹਾਂਜੀ, ਇੱਕ ਉਹਦੇ 'ਚ ਇਹ ਆਫਰ ਆ ਜੀ ਵੀ ਮੰਨ ਕੇ ਚੱਲੋ ਡਾਊਨ ਪੇਮੈਂਟ ਦੇ ਕੇ ਲੋਨ ਦੀ ਅੱਜ ਆਪਾਂ ਫਾਈਲ ਲੌਗਇਨ ਕਰਤੀ ਤਾਂ ਕੱਲ ਨੂੰ ਲੋਨ ਪਾਸ ਹੋ ਗਿਆ, ਆਪਾਂ ਡਿਲੀਵਰੀ ਉਹ ਦੂਜੇ ਦਿਨ ਹੀ ਗੱਡੀ ਦੀ ਦੇ ਹਾਂਜੀ ਬਿਲਕੁਲ ਜੀ।
ਨਾਲ ਦੀ ਨਾਲ ਹੈ। ਲਓ ਵੀ ਦਰਸ਼ਕੋ, ਇਹ ਵੀ ਬਹੁਤ ਵੱਡੀ ਗੱਲ ਆ ਜਿਹੜੀ ਲੋਨ ਦੀ ਸੁਵਿਧਾ ਉਹ ਵੀ ਬਾਈ ਜੀ ਕਰਕੇ ਦੇਣਗੇ। ਤੇ ਇੱਕ ਵਾਰ ਵੀ ਬਣ ਕੇ ਜ਼ਰੂਰ ਦਰਸ਼ਨ ਦਿਓ। ਪਿੰਡ ਭੋਤਨੇ, ਨਾਨਕ ਕਾਰ ਬਾਜ਼ਾਰ, ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਜ਼ਰੂਰ ਕਾਲ ਕਰਿਓ। ਬਹੁਤ ਧੰਨਵਾਦ ਬਾਈ ਤੁਹਾਡਾ, ਸ਼ੁਕਰੀਆ।
ਓਕੇ ਬਾਈ ਜੀ, thank you ਜੀ। ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ।